ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। YouTube ਤੇ ਤੁਸੀਂ ਸਾਡਾ ਇਹ ਵੀਡੀਓ ਦੇਖ ਰਹੇ ਹੋ ਤੇ ਜਿਹਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ ਆਪਾਂ ਇਕੱਤੀ ਅਕਤੂਬਰ ਤੱਕ ਦੀ ਨਵੀਂ ਅਪਡੇਟ, ਕਿਉਂਕਿ ਦੋ ਚੱਕਰਵਾਤੀ ਤੂਫਾਨ ਜਿਹੜੇ ਨੇ ਉਹ ਭਾਰਤ ਦੇ ਅਰਬ ਸਾਗਰ ਅਤੇ ਬੰਗਾਲ ਦੀ ਖਾੜੀ ਵਿੱਚ ਲਗਾਤਾਰ ਬਣ ਰਹੇ ਨੇ, ਜਿਨ੍ਹਾਂ ਦੀ ਅਪਡੇਟ ਦੇਣੀ ਜ਼ਰੂਰੀ ਹੈ, ਕਿਉਂਕਿ ਕਿਸਾਨਾਂ ਦੇ ਪੱਖ ਤੋਂ ਇਹ ਸਮਾਂ ਜਿਹੜਾ ਅਨੁਕੂਲ ਹੈ, ਕਿਉਂਕਿ ਇਸ ਸਮੇਂ ਝੋਨੇ ਦੀ ਕਟਾਈ ਦਾ ਸਮਾਂ ਚੱਲ ਰਿਹਾ ਹੈ, ਕਣਕ ਦੀ ਬਿਜਾਈ ਕਰਨੀ ਹੈ, ਆਲੂਆਂ ਦੀ ਬਿਜਾਈ ਕਰਨੀ ਹੈ, ਮਟਰਾਂ ਦੀ ਅਤੇ ਹੋਰ ਸਬਜ਼ੀਆਂ ਦੀ, ਜਿੰਨੀਆਂ ਵੀ ਸਬਜ਼ੀਆਂ ਸਰਦੀਆਂ ਵਾਲੀਆਂ ਨੇ ਉਹ ਲਗਭਗ ਇਸ ਸਮੇਂ ਜਿਹੜੀਆਂ ਬੀਜਣ ਦੇ ਕੰਢੇ 'ਤੇ ਆ ਚੁੱਕੀਆਂ ਨੇ ਅਤੇ ਕਿਸਾਨ ਜਿਹੜੇ ਨੇ ਹੁਣ ਮੌਸਮ ਵੱਲ ਦੇਖ ਰਹੇ ਨੇ। ਅਜਿਹੇ ਦੇ ਵਿੱਚ ਅਸੀਂ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ, ਕੋਸ਼ਿਸ਼ ਕਰਾਂਗੇ ਸਹੀ ਤੋਂ ਸਹੀ ਜਾਣਕਾਰੀ ਦੇਣ ਦੀ, ਕਿਉਂਕਿ ਜਿਹੜੇ ਚੱਕਰਵਾਤੀ ਤੂਫਾਨ ਨੇ ਹੁਣ ਹੌਲੀ ਹੌਲੀ ਉੱਪਰ ਵੱਲ ਵੱਧਦੇ ਹੋਏ ਦਿਖਾਈ ਦੇਣਗੇ। ਇੱਕ ਸਿਸਟਮ ਇਸ ਤਰੀਕੇ ਨਾਲ ਚੱਲੇਗਾ ਅਤੇ ਇੱਕ ਸਿਸਟਮ ਇਸ ਤਰੀਕੇ ਨਾਲ ਚੱਲੇਗਾ ਅਤੇ ਉਹਨਾਂ ਦਾ ਪੰਜਾਬ ਦੇ ਉੱਪਰ ਕੀ ਅਸਰ ਹੈ, ਇਸ ਵੀਡੀਓ ਰਾਹੀਂ ਜਾਣਕਾਰੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਅਗਰ ਤੁਹਾਡੇ ਇਲਾਕੇ ਵਿੱਚ ਕੋਈ ਹੋਰ ਹਾਲਾਤ ਬਣੇ ਹੋਏ ਨੇ, ਠੰਡ ਦਾ ਮੌਸਮ ਤਾਂ ਚਲੋ ਸਵੇਰ ਸ਼ਾਮ ਬਣਿਆ ਹੀ ਹੋਇਆ ਹੈ, ਅਗਰ ਕੋਈ ਹੋਰ ਅਪਡੇਟ ਦੇਣੀ ਹੈ ਤੁਸੀਂ ਆਪਣੇ ਇਲਾਕੇ ਦਾ ਨਾਮ ਅਤੇ ਮੌਸਮ ਦੀ ਜਾਣਕਾਰੀ ਸਾਂਝੀ ਕਰ ਸਕਦੇ ਹੋ। ਹੁਣ ਅਸੀਂ ਦੇਖਦੇ ਹਾਂ ਕੀ ਹਾਲਾਤ ਬਣੇ ਹੋਏ ਨੇ ਮੌਸਮ ਦੇ। ਅਗਰ ਅਸੀਂ ਗੱਲ ਕਰੀਏ ਫਿਲਹਾਲ ਜਿਹੜੀ ਹਵਾਵਾਂ ਨੇ ਲਗਾਤਾਰ ਪੱਛਮੀ ਰੂਪ ਤੋਂ ਇਸ ਤਰੀਕੇ ਨਾਲ ਚੱਲ ਰਹੀਆਂ ਨੇ, ਪਰ ਹੇਠਲੇ ਪਾਸੋਂ ਜਿਹੜਾ ਸਿਸਟਮ ਹੈ ਉਹ ਵੀ ਕਿਤੇ ਨਾ ਕਿਤੇ ਉੱਪਰ ਨੂੰ ਸਿਰ ਚੱਕਦਾ ਹੋਇਆ ਦਿਖਾਈ ਦੇ ਰਿਹਾ। ਪੱਚੀ ਅਤੇ ਛੱਬੀ ਤਰੀਕ ਦੀ ਗੱਲ ਕਰੀਏ, ਫਿਲਹਾਲ ਕੋਈ ਮੱਧ ਭਾਰਤ ਤੱਕ ਤਕੜੀ ਕਾਰਵਾਈ ਨਹੀਂ ਹੈ, ਪਰ ਜਿਵੇਂ ਹੀ ਛੱਬੀ ਤਰੀਕ ਸ਼ੁਰੂ ਹੁੰਦੀ ਹੈ, ਹੌਲੀ ਹੌਲੀ ਸਿਸਟਮ ਜਿਹੜਾ ਇਹ ਥੱਲਿਓਂ ਉੱਪਰ ਆਉਣਾ ਆਪਣਾ ਕਿਤੇ ਨਾ ਕਿਤੇ ਸਿਸਟਮ ਸ਼ੁਰੂ ਹੋਣ ਦਾ ਦਿਖਾਈ ਦੇ ਰਿਹਾ ਹੈ। ਮੱਧ ਭਾਰਤ ਵਿੱਚ ਸਿਰਫ ਇਹ ਮੱਧ ਪ੍ਰਦੇਸ਼ ਤੱਕ, ਗੁਜਰਾਤ ਤੱਕ, ਛੱਤੀਸਗੜ੍ਹ ਅਤੇ ਰਾਜਸਥਾਨ ਦਾ ਜਿਹੜਾ ਗੁਜਰਾਤ ਨੂੰ ਅਤੇ ਮੱਧ ਪ੍ਰਦੇਸ਼ ਨੂੰ ਏਰੀਆ ਟੱਚ ਕਰਦਾ, ਇਹਦੇ ਤੱਕ ਇਸ ਦਾ ਅਸਰ ਦੇਖਣ ਨੂੰ ਮਿਲੂਗਾ। ਫਿਰ ਦਿੱਲੀ, ਯੂਪੀ ਅਤੇ ਹਰਿਆਣੇ ਤੱਕ ਵੀ ਇਸ ਦੀ ਮਾਰ ਜਿਹੜੀ ਹੈ ਉਹ ਉਨੱਤੀ ਤੀਹ ਤਰੀਕ ਤੱਕ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਫਿਲਹਾਲ ਅਗਰ ਤੁਸੀਂ ਗੱਲ ਕੀਤੀ ਜਾਵੇ ਤਾਂ ਜਿਹੜਾ ਸਿਸਟਮ ਹੈ ਫਿਲਹਾਲ ਇਸ ਤਰੀਕੇ ਨਾਲ ਦੇਖੀਏ ਤਾਂ ਸਤਾਈ ਤਰੀਕ ਦੇ ਨੇੜੇ ਤੇੜੇ ਤੁਸੀਂ ਦੇਖੋਗੇ ਇਹ ਸਿਸਟਮ ਜਿਹੜਾ ਕਿਤੇ ਨਾ ਕਿਤੇ ਮੱਧ ਭਾਰਤ ਦੇ ਹੁੰਦਾ ਹੋਇਆ ਮੱਧ ਪ੍ਰਦੇਸ਼, ਗੁਜਰਾਤ ਅਤੇ ਰਾਜਸਥਾਨ, ਦਿੱਲੀ ਅਤੇ ਯੂਪੀ ਦੇ ਬਹੁਤ ਸਾਰੇ ਇਲਾਕਿਆਂ ਨੂੰ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ। ਅਤੇ ਗਵਾਲੀਅਰ ਤੋਂ ਜੋਧਪੁਰ, ਜੋਧਪੁਰ ਤੋਂ ਆਗਰਾ, ਆਗਰਾ ਅਤੇ ਦਿੱਲੀ, ਜਿਹੜਾ ਇਹ ਬੈਲਟ ਹੈ ਇਹਦੇ ਵਿੱਚ ਕਿਤੇ ਨਾ ਕਿਤੇ ਇਸ ਦਾ ਜਿਹੜਾ ਮੀਂਹ ਦਾ ਅਸਰ ਹੈ ਉਹ ਸਾਨੂੰ ਅਠਾਈ ਤਰੀਕ ਤੱਕ ਦਿਖਾਈ ਦੇਵੇਗਾ। ਅਤੇ ਫਿਰ ਦਿੱਲੀ ਤੋਂ ਬਾਅਦ ਹਰਿਆਣੇ ਤੱਕ ਜਿਹੜੀ ਅਠਾਈ ਤਰੀਕ ਨੂੰ ਬਹੁਤ ਸਾਰੇ ਹਿੱਸਿਆਂ ਵਿੱਚ ਮੀਂਹ ਹੋਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਬੱਦਲਵਾਈ ਜਿਹੜੀ ਹੈ ਉਹ ਕਿਤੇ ਨਾ ਕਿਤੇ ਸ਼੍ਰੀ ਗੰਗਾ ਨਗਰ ਤੱਕ ਪਹੁੰਚਦੀ ਹੋਈ ਦਿਖਾਈ ਦੇ ਰਹੀ ਹੈ। ਉੱਤੇ ਪਾਸੇ ਗੱਲ ਕਰੀ ਜਾਵੇ ਯੂਪੀ ਅਤੇ ਉੱਤਰਾਖੰਡ ਵਿੱਚ ਵੀ ਬੱਦਲਵਾਈ ਦਾ ਅਸਰ ਹੈ, ਥੋੜ੍ਹਾ ਜਿਹਾ ਹਿਮਾਚਲ ਵਿੱਚ ਵੀ ਮੀਂਹ ਕਣੀ ਹੋ ਸਕਦੀ ਹੈ, ਪਰ ਪੰਜਾਬ ਦੇ ਵਿੱਚ ਇਸ ਦਾ ਅਸਰ ਨਾ ਮਾਤਰ ਦੇ ਬਰਾਬਰ ਦਿਖਾਈ ਦੇ ਰਿਹਾ ਹੈ। ਠੰਡ ਜ਼ਰੂਰ ਵੱਧ ਸਕਦੀ ਹੈ ਪੰਜਾਬ ਦੇ ਵਿੱਚ, ਜਿਹੜਾ ਤਾਪਮਾਨ ਹੈ ਉਹ ਦੋ ਡਿਗਰੀ ਘਟਦਾ ਹੋਇਆ ਦਿਖਾਈ ਦੇ ਰਿਹਾ। ਮੈਕਸੀਮਮ ਤਾਪਮਾਨ ਜਿਹੜਾ ਅਠਾਈ ਡਿਗਰੀ ਤੱਕ ਸਾਨੂੰ ਜਾਂਦਾ ਹੋਇਆ ਦਿਖਾਈ ਦੇ ਸਕਦਾ ਹੈ। ਅਗਰ ਗੱਲ ਕਰੀਏ ਆਪਾਂ ਇਕੱਤੀ ਤਰੀਕ ਜਾਂ ਤੀਹ ਤਰੀਕ ਦੀ, ਤਾਂ ਸਿਸਟਮ ਹੌਲੀ ਹੌਲੀ ਖਿਸਕਦੇ ਹੋਏ ਬਿਹਾਰ ਵੱਲ ਜਾ ਰਹੇ ਨੇ, ਨੇਪਾਲ ਤੋਂ ਅੱਗੇ ਨਿਕਲ ਜਾਣਗੇ, ਪਰ ਪੰਜਾਬ ਵੱਲ ਜਿਹੜਾ ਇਹ ਤੀਹ ਇਕੱਤੀ ਤਰੀਕ ਤੱਕ ਕੋਈ ਵੱਡੀ ਕਾਰਵਾਈ ਹੋਣ ਦੀ ਉਮੀਦ ਫਿਲਹਾਲ ਦਿਖਾਈ ਨਹੀਂ ਦੇ ਰਹੀ।
ਪਰ ਹਜੇ ਸਿਸਟਮ ਬਦਲ ਸਕਦੇ ਨੇ, ਦਿਨ ਪਏ ਨੇ, ਕਿਉਂਕਿ ਹਜੇ ਸਿਰਫ ਹਫ਼ਤਾ ਪਿਆ ਇਹ ਸਿਸਟਮਾਂ ਨੂੰ ਅੱਗੇ ਪਿੱਛੇ ਹੋਣ ਦੇ ਲਈ, ਅਤੇ ਜਿਹੜੇ ਸਿਸਟਮ ਨੇ ਅਚਾਨਕ ਬਦਲ ਸਕਦੇ ਨੇ, ਜਿਨ੍ਹਾਂ ਕਰਕੇ ਅਸੀਂ ਵਾਰ-ਵਾਰ ਰਿਕੁਐਸਟ ਕਰਦੇ ਰਹਿੰਦੇ ਹਾਂ ਤੁਹਾਨੂੰ ਕਿ ਚੈਨਲ 'ਤੇ ਤੁਸੀਂ ਅਗਰ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਤਾਂ ਜੋ ਕੋਈ ਵੀ ਜਾਣਕਾਰੀ ਆਉਂਦੇ ਸਮੇਂ ਵਿੱਚ ਤੁਸੀਂ ਮਿਸ ਨਾ ਕਰ ਸਕੋ, ਕਿਉਂਕਿ ਇਹ ਜਿਹੜੀ ਅਪਡੇਟ ਹੁੰਦੀ ਹੈ ਇਹ ਅਨੁਮਾਨ ਆਧਾਰਿਤ ਹੁੰਦੀ ਹੈ ਅਤੇ ਇਹਨਾਂ ਵਿੱਚ ਮੌਸਮੀ ਬਦਲਾਅ ਦੇ ਹਿਸਾਬ ਨਾਲ ਚੇਂਜ ਹੁੰਦਾ ਰਹਿੰਦਾ ਹੈ। ਤਾਂ ਹੀ ਤਾਂ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਅਗਰ ਕੋਈ ਨਵਾਂ ਚੇਂਜ ਆਉਂਦਾ ਤਾਂ ਉਹ ਜਾਣਕਾਰੀ ਤੁਹਾਨੂੰ ਪਹਿਲ ਦੇ ਆਧਾਰ 'ਤੇ ਸਾਂਝੀ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ। ਸਾਨੂੰ ਫੇਸਬੁੱਕ ਅਤੇ ਇੰਸਟਾਗ੍ਰਾਮ 'ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।